ਸਰਹਿੰਦ ਵਿਖੇ ਵੀ ਮੰਦਰਾਂ ਦੇ ਵਿੱਚ ਲੋਕ ਨੇ ਜਿਹੜੇ ਨਤਮਸਤਕ ਹੋਏ ਨੇ, ਕਿਉਂਕਿ ਅੱਜ ਦਾ ਦਿਨ ਹੈ ਜਿਹੜਾ ਬਹੁਤ ਹੀ ਇਤਿਹਾਸਕ ਦਿਨ ਹੈ ਤੇ ਹਰ ਪਾਸੇ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਦੇ ਜੈਕਾਰੇ ਨੇ ਜਿਹੜੇ ਗੂੰਜ ਰਹੇ ਨੇ, ਕਿਉਂਕਿ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਜਿਹੜੀ ਹੋ ਗਈ ਹੈ ਤੇ ਉਸ ਨੂੰ ਲੈ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਦੱਸ ਦਈਏ ਕਿ ਸਰਹਿੰਦ ਵਿਖੇ ਮੰਦਰਾਂ ਦੇ ਵਿੱਚ ਸ਼ਰਧਾਲੂ ਨੇ ਜਿਹੜੇ ਨਤਮਸਤਕ ਹੋਏ ਨੇ, ਕਿਉਂਕਿ ਪੰਜ ਸੌ ਸਾਲਾਂ ਦੇ ਲੰਬੇ ਸੰਘਰਸ਼ ਤੋਂ ਬਾਅਦ ਅਯੋਧਿਆ ਦੇ ਵਿੱਚ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਜਿੱਥੇ ਸਮਾਗਮ ਹੋ ਰਹੇ ਨੇ ਅਤੇ ਉਸ ਦੀ ਖੁਸ਼ੀ ਹੈ ਜਿਹੜੀ ਮਨਾਈ ਜਾ ਰਹੀ ਹੈ, ਜਿਹਦੇ ਨਾਲ ਮਾਹੌਲ ਹੈ ਜਿਹੜਾ ਰਾਮਮਈ ਬਣ ਚੁੱਕਿਆ ਤੇ ਹਰ ਸ਼ਹਿਰ ਪਿੰਡ ਦੀਆਂ ਗਲੀਆਂ ਤੋਂ ਲੈ ਕੇ ਮੁਹੱਲਿਆਂ ਦੇ ਵਿੱਚ ਇਹ ਤਿਉਹਾਰ ਵਾਂਗ ਮਨਾਇਆ ਜਾ ਰਿਹਾ ਹੈ। ਉੱਥੇ ਹੀ ਭਗਵਾ ਝੰਡਿਆਂ ਦੇ ਨਾਲ ਹਰ ਥਾਂ ਰਾਮ ਦੇ ਨਾਮ ਨਾਲ ਬਿਰਾਜਮਾਨ ਹੋ ਚੁੱਕਿਆ ਹੈ ਤੇ ਨਾਲ ਹੀ ਭਗਤਾਂ ਦੇ ਮੁਖ ਅਤੇ ਦਿਲ ਦੇ ਵਿੱਚੋਂ ਰਾਮ ਨਾਮ ਦੀ ਗੂੰਜ ਸੁਣਾਈ ਦੇ ਰਹੀ ਹੈ। ਉੱਥੇ ਹੀ ਸਰਹਿੰਦ ਵਿਖੇ ਵੱਖ-ਵੱਖ ਥਾਵਾਂ ਦੇ ਉੱਤੇ ਰਾਮ ਪ੍ਰਤਿਸ਼ਠਾ ਦੇ ਸਮਾਗਮ ਨੂੰ ਲੈ ਕੇ ਸਵੇਰ ਤੋਂ ਹੀ ਮੰਦਰਾਂ ਦੇ ਵਿੱਚ ਸ਼ਰਧਾਲੂਆਂ ਵੱਲੋਂ ਸ਼ਿਰਕਤ ਕੀਤੀ ਗਈ ਤੇ ਨਾਲ ਹੀ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ। ਇਸੇ ਤਹਿਤ ਮਾਈ ਨਤੀ ਧਰਮਸ਼ਾਲਾ ਸਰਹੰਦ ਮੰਡੀ ਵਿਖੇ ਸ਼ਰਧਾਲੂਆਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਸ਼ਿਰਕਤ ਕੀਤੀ ਗਈ। ਨਾਲ ਹੀ ਸਮਾਗਮ ਦੇ ਵਿੱਚ ਰਾਜਨੀਤਿਕ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਆਗੂ ਵੀ ਹਾਜ਼ਰ ਹੋਏ ਨੇ। ਉੱਥੇ ਹੀ ਸ਼੍ਰੀ ਰਾਮ ਭਗਤਾਂ ਦੇ ਨਾਲ ਖੁਸ਼ੀ ਸਾਂਝੀ ਕੀਤੀ ਗਈ। ਇਸ ਮੌਕੇ ਦੇ ਉੱਤੇ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਸਤਿਗੁਰਾਂ ਭੱਟ ਮਾਜਰਾ ਤੇ ਸੰਤ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ ਕਿਹਾ ਕਿ ਸਾਰੇ ਧਰਮ ਏਕਤਾ ਦਾ ਸੰਦੇਸ਼ ਦਿੰਦੇ ਨੇ ਅਤੇ ਪ੍ਰਭੂ ਸ਼੍ਰੀ ਰਾਮ ਜੀ ਨੇ ਆਪਣੇ ਮਾਤਾ ਦੀ ਆਗਿਆ ਦਾ ਪਾਲਣ ਕਰਦੇ ਹੋਏ ਚੌਦਾਂ ਸਾਲ ਦਾ ਬਨਵਾਸ ਕੱਟਿਆ ਸੀ, ਜਿਸ ਤੋਂ ਨੌਜਵਾਨਾਂ ਨੂੰ ਸੇਧ ਲੈ ਕੇ ਆਪਣੇ ਮਾਤਾ ਪਿਤਾ ਦੀ ਆਗਿਆ ਦੇ ਵਿੱਚ ਰਹਿ ਕੇ ਚੰਗੇ ਕਾਰਜ ਕਰਨੇ ਚਾਹੀਦੇ ਨੇ।
ਅੱਜ ਅਯੁੱਧਿਆ 'ਚ ਰਾਮ ਮੰਦਿਰ ਦੀ ਸ਼ੁਰੂਆਤ ਹੋ ਰਹੀ ਹੈ ਤੇ ਅਸੀਂ ਸਾਰੇ ਹੀ ਅੱਜ ਬਹੁਤ ਜ਼ਿਆਦਾ, ਪੂਰਾ ਭਾਰਤ ਵਰਸ਼, ਸਾਡਾ ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਪੂਰਾ ਪੰਜਾਬ ਅੱਜ ਬਹੁਤ ਜ਼ਿਆਦਾ ਖੁਸ਼ ਹੈ, ਕਿਉਂਕਿ ਪੰਜ ਸੌ ਸਾਲ ਬਾਅਦ ਇਹ ਸੁਭਾਗਾ ਦਿਨ ਆਇਆ ਤੇ ਬਹੁਤ ਵਧੀਆ ਲੱਗ ਰਿਹਾ। ਜਿਵੇਂ ਫਤਿਹਗੜ੍ਹ ਸਾਹਿਬ ਆਪਾਂ ਮੰਦਿਰ 'ਚ ਮੱਥਾ ਟੇਕਣ ਆ ਰਹੇ ਹਾਂ, ਬਸੀ 'ਚ ਜਾ ਰਹੇ ਹਾਂ, ਤੇ ਸਾਡੇ ਨਾਲ ਸਾਡੇ ਸਾਬਕਾ ਪ੍ਰਧਾਨ ਸੂਦ ਸਾਹਿਬ, ਸਾਧੂ ਰਾਮ ਮੇਰੇ ਵੱਡੇ ਭਰਾ, ਉਹ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ। ਬਾਬਾ ਜੀ ਹੰਸਾਲੀ ਸਾਹਿਬ ਵਾਲੇ ਵੀ ਮੱਥਾ ਇੱਥੇ ਟੇਕ ਕੇ ਗਏ ਹੈ ਕਿ ਸਹੀ ਮਾਇਨਿਆਂ 'ਚ ਆਪਾਂ ਨੂੰ ਬਹੁਤ ਵਧੀਆ ਇੱਥੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਮਾਜ 'ਚ ਆਪਾਂ ਕਿਵੇਂ ਆਪਾਂ ਮਾਨਵਤਾ ਦੀ ਮਿਸਾਲ ਦੇ ਸਕਦੇ ਹਾਂ ਚੰਗੇ ਕੰਮ ਕਰਕੇ। ਜਿਵੇਂ ਰਾਮ ਜੀ ਨੇ ਬਹੁਤ ਵੱਡੇ ਆਪਣੇ ਕੰਮ ਕੀਤੇ ਨੇ ਤੇ ਬਹੁਤ ਵੱਡੀ ਉਹਨਾਂ ਦੀ ਸਰਧਾ ਹੈ ਤੇ ਹਮੇਸ਼ਾ ਹੀ ਆਪਾਂ ਇਹਨਾਂ ਦਾ ਆਸ਼ੀਰਵਾਦ ਲੈ ਕੇ ਦੁਨੀਆ ਚੱਲੀਏ, ਸਮਾਜ ਚੱਲੀਏ, ਤਾਂ ਆਪਾਂ ਵਧੀਆ ਕੰਮ ਕਰ ਸਕੀਏ। ਇਹੀ ਸੰਦੇਸ਼ ਮਹਾਰਾਜ ਸਾਹਿਬ ਰਾਮ ਜੀ ਨੇ, ਸ੍ਰੀ ਰਾਮ ਜੀ ਨੇ ਦਿੱਤਾ ਤੇ ਆਉਣ ਵਾਲੇ ਟਾਈਮ 'ਚ ਅਸੀਂ ਵੀ ਇੱਦਾਂ ਹੀ ਆਪਣਾ ਵਧੀਆ ਸਮਾਜ ਵਿਚਰੀਏ। ਤੇ ਮੈਂ ਲਾਸਟ ਅਯੁੱਧਿਆ ਮੰਦਿਰ ਤੇ ਤੇ ਅਸੀਂ ਜਾ ਕੇ ਬਾਅਦ 'ਚੋਂ ਸਾਡੀ ਪਾਰਟੀ ਵੀ ਉੱਥੇ ਜਾ ਕੇ ਉਚੇਚੇ ਤੌਰ 'ਤੇ ਹੀ ਮੱਥਾ ਟੇਕਣ ਜਾਵਾਂਗੇ। ਜਿਵੇਂ ਬਹੁਤ ਬਹੁਤ ਵੱਡੇ ਵੱਡੇ ਅੱਜ ਇੰਡਸਟਰੀਲਿਸਟ, ਚਾਹੇ ਅੰਬਾਨੀ ਵਰਗੇ ਹੋਣ, ਚਾਹੇ ਅਮਿਤਾਭ ਬੱਚਨ ਵਰਗੇ ਹੋਣ, ਚਾਹੇ ਰਜਨੀਕਾਂਤ ਵਰਗੇ ਸਾਡੇ, ਉਹ ਵੀ ਅੱਜ ਉੱਥੇ ਜਾ ਕੇ ਆਪਣੇ ਮੱਥਾ ਟੇਕ ਰਹੇ ਨੇ। ਬਹੁਤ ਵਧੀਆ, ਮੈਂ ਵਧਾਈ ਦਿੰਦਾ ਸਾਰਿਆਂ ਨੂੰ, ਆਪਣੇ ਡਿਸਟ੍ਰਿਕਟ ਨੂੰ ਤੇ ਸਾਰੇ ਪੰਜਾਬ ਵਾਸੀਆਂ ਨੂੰ ਕਿ ਆਓ ਆਪਾਂ ਇਕੱਠੇ ਹੋ ਕੇ ਇਹ ਬੜੇ ਸ਼ਰਧਾ ਨਾਲ ਆਪਾਂ ਇਹ।
ਅੱਜ ਅਯੋਧਿਆ ਦੇ ਵਿੱਚ ਰਾਮ ਮੰਦਿਰ ਦੀ ਜਿਹੜਾ ਉਸਾਰੀ ਹੋ ਰਹੀ ਆ, ਰਾਮਚੰਦਰ ਜੀ ਦੀ ਫੋਟੋ ਲੱਗ ਰਹੀ ਹੈ। ਕਈ ਸਾਲਾਂ ਬਾਅਦ ਇਹ ਲੋਕ ਉਡੀਕ ਰਹੇ ਸੀ। ਅੱਜ ਵਧੀ ਸਾਰੇ ਦੇਸ਼ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਕਿ ਰਾਮਚੰਦਰ ਭਗਵਾਨ ਜੀ ਦੀ ਅੱਜ ਜੋ ਮੂਰਤੀ ਪ੍ਰਤਿਸ਼ਠਾ ਹੋ ਰਹੀ ਆ। ਉਰੇ ਵੀ ਮਾਈ ਨਾਥੀ ਧਰਮਸ਼ਾਲਾ ਦੇ ਵਿੱਚ ਸੱਚਖੰਡ, ਆਪਣੇ ਸੱਚਖੰਡ ਬਾਬਾ ਅਜੀਤ ਸਿੰਘ ਜੀ ਸਾਲੀ ਵਾਲੇ ਦੇ ਡੇਰੇ ਤੋਂ ਬਾਬਾ ਪਰਮਜੀਤ ਸਿੰਘ ਜੀ, ਉਹ ਵੀ ਹੁਣ ਇੱਥੇ ਆ ਕੇ ਗਏ ਆ, ਸੰਗਤਾਂ ਨੂੰ ਆਸ਼ੀਰਵਾਦ ਦੇ ਕੇ ਗਏ ਆ। ਮੈਂ ਸਾਰਿਆਂ ਨੂੰ ਅੱਜ ਦੇ ਦਿਨ ਤੇ ਸਾਰੇ ਦੇਸ਼ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਰਾਮਚੰਦਰ ਜੀ ਦੇ ਜੋ ਮੂਰਤੀ ਉਹਨਾਂ ਦੀ ਪ੍ਰਤਿਸ਼ਠਾ ਹੋ ਰਹੀ ਹੈ।
ਆਸ਼ੀਰਵਾਦ ਹੈ।
ਅੱਜ ਭਾਈ ਸਾਰੇ ਹੀ ਇਸ ਸ਼ੁਭ ਮੌਕੇ ਤੇ ਮਾਤਾ ਨਾਨਕੀ ਧਰਮਸ਼ਾਲਾ 'ਚ ਆਉਂਦੇ। ਸੰਤ ਮਹਾਰਾਜ ਜੀ ਵੀ ਪਹਿਲਾਂ ਤੋਂ ਹੀ ਆਉਂਦੇ ਹੁੰਦੇ ਸੀਗੇ ਤੇ ਅੱਜ ਹਰੇਕ ਖੁਸ਼ੀ ਦੇ ਮੌਕੇ ਤੇ ਆਉਂਦੇ ਆ ਤੇ ਸਾਨੂੰ ਵੀ ਸੰਗਤਾਂ ਨੇ ਇੱਥੇ ਦਰਸ਼ਨ ਬਖਸ਼ੇ ਹਨ, ਅਸੀਂ ਵੀ ਦਰਸ਼ਨ। ਸਤਿਗੁਰ ਅੱਗੇ ਸਾਰਿਆਂ ਦੇ ਸਾਰੇ ਸੰਸਾਰ ਵਿੱਚ ਸੁੱਖ ਸ਼ਾਂਤੀ, ਪਿਆਰ, ਸਤਿਕਾਰ ਅਤੇ ਆਪਸ ਵਿੱਚ ਭਾਈਚਾਰਾ, ਮੇਲ ਚਾਲ, ਸਾਰੇ ਸੰਸਾਰ ਵਿੱਚ ਸ਼ਾਂਤੀ ਹੋ ਜਾਵੇ। ਅੱਜ ਖੁਸ਼ੀ ਦੇ ਦਿਨ ਸਾਰੇ ਅਰਦਾਸ ਕਰੋ ਕਿ ਸਾਰੇ ਸੰਸਾਰ ਵਿੱਚ ਸ਼ਾਂਤੀ ਹੋ ਜਾਵੇ, ਈਰਖਾ ਵੈਰ ਨਫ਼ਰਤ ਬੰਦ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।